ਜੋ ਪਾਲੀਗਰ ਸਾਹਿਬ ਦੇ ਕਿਲਾਸਾਨੀ ਕੁਰਬਾਨੀ ਜਿਹੜੀ ਦੁਨੀਆ ਦੇ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ ਅਮਰਜੋਰਾਵਰ ਸਿੰਘ ਤੇ ਬਾਬਾ ਬੁਖੀ ਜੀ ਸ਼ਹੀਦੀ ਕਿਸ ਕਿਸ ਅਸੀਂ ਇਹ ਦੇਖੇ ਦੀਵਾਰਾਂ ਚੜਵਾਇਆ ਗਿਆ ਜਦੋਂ ਦੀਵਾਰ ਕੰਧ ਗੋਡੇ ਤਾਂ ਕਾਇ ਨਹੀਂ। ਉਹ ਇੱਟਾ ਛਿਲੰਦੀ ਬਿਜਾਈ ਗੋਡੇ ਛਿੱਲੇ ਗਏ ਜਿਹਨੂੰ ਸੋਤੇ ਅੱਜ ਵੀ ਜਿਹੜਾ ਜੋਸ਼ਿਤ ਪਰਤਾ ਤੇ ਰੋਂਫੇ ਲਖੀ ਹੋ ਜਾਂਦੇ ਪਰਾਂ ਇੱਕ ਉਹਨਾਂ 7 ਪੇ 9 ਸਾਲ ਦੇ ਸਾਹ ਜਾਂਦਿਆਂ ਨੇ ਜਦੋਂ ਮਾਨਸਾਪਾ ਧਰਮ ਨਹੀਂ ਹਾਰਿਆ ਬੱਜੀ ਦੇ ਬਚਨ ਨਹੀਂ ਹਾਰੇ। پوری ਦੁਨੀਆ ਦੇ ਵਿੱਚ ਅੱਜ ਨਮਸਤਕ ਹੋ ਰਿਹਾ ਜਿੱਥੇ ਵੀ ਲੋਕ ਮੈਂ ਵੀ ਆਪਣੇ ਪ੍ਰਵਾਸੀ ਇਕੜ ਆਇਆ ਕਿ ਮਹਾਤਮਾ ਜੀ ਦੀ ਉਸਤਕ ਦੇ ਸਾਨੂੰ ਬਲ ਬਖਸ਼ਿਸ਼ ਮਤ ਬਖਸ਼ੇ ਜਿਦਪੁਨਹਾਰਾ ਜੋ ਸੇਵਾ ਦਾ ਮੌਕਾ ਸਮਾਜ ਦੇ ਵਿੱਚ ਮਿਲੇ ਹੈ ਉਹਨੂੰ ਪੰਦੇ ਹੀ ਨਾ ਨਿਭਾ ਸਕੀਏ ਅਸੀਂ ਤਾਂ ਉਹਨਾਂ ਸ਼ਹੀਦਾਂ ਦੇ ਪੈਰਾਂ ਦੀ ਛੂਹ ਦਾ ਇੱਕ ਤਿਲਕਾ ਵੀ ਹੈ ਨਹੀਂ ਪਰ ਜੇ ਕਿਤੇ ਥੋੜਾ ਬਹੁਤ ਸਮਾਜ ਦੀ ਸੇਵਾ ਦਾ ਮੌਕਾ ਮਿਲਿਆ ਤੇ ਉਸ ਨਵਾ ਸਕੀ ਪਰ ਜੀਵਨ ਪਦਰਤੀ ਕੋਈ ਜੀਨਦਾ ਆ ਸੰਗਤ ਸਾਡੇ ਕਰੇ ਤਾਂ ਮੇਰੇ ਖਿਆਲ ਚ ਇਹ ਤੋਂ ਵੱਡਾ ਸਾਡੇ ਲਈ ਕੋਈ ਕੰਨ ਨਹੀਂ ਹੋਗਾ ਸਵਜ ਜਿੰਨੀ ਵੀ ਸੰਗਤ ਜਿਹੜੀ 26 28 ਨੂੰ ਇਹ ਸਭਾ ਹੁੰਦੀ ਹੈ ਉਹਤ ਦੁਨੀਆ ਇੱਥੇ ਆਉਂਦੀ ਹੈ ਪੂਰੇ ਪੰਜਾਬ ਤੋਂ ਤੇ ਪੂਰੀ ਦੁਨੀਆ ਦੇ ਵਿੱਚ ਲੰਗਰ ਲਾ ਕੇ ਲੱਗਦੇ ਨੇ ਜਿੱਥੇ ਜਿੱਥੇ ਵੀ ਲੋਕ ਇਸ ਵਕਤ ਸੁਣ ਰਹੇ ਨੇ ਦੇਖ ਰਹੇ ਨੇ ਬਾਣੀ ਸਾਬਣ ਕਰ ਰਹੇ ਨੇ ਸਾਰਿਆਂ ਨੂੰ ਮੈਂ ਇਹ ਸ਼ਹਾਦਤ ਤੇ ਨਮਨ ਕਰਨ ਹਾਂ ਤੇ ਆਪਾਂ ਨਮਨ ਕਰੀਏ ਤੇ ਉਹਨਾਂ ਨੂੰ ਯਾਦ ਕਰੀਏ ਇਹ ਹਿਸਟਰੀ ਦੇ ਵਿੱਚ ਇਹ ਬਹੁਤ ਵੱਡੀ ਕੁਰਬਾਨੀ ਹੈ ਕਿ ਉਹਨਾਂ ਵਾਲੀਆਂ ਪੀੜ੍ਹੀਆਂ ਨੂੰ ਕੱਲੀਆਂ ਸਾਡੀਆਂ ਪੀੜ੍ਹੀਆਂ ਨੂੰ ਨਹੀਂ ਪੂਰੀ ਦੁਨੀਆ 'ਚ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗਣਾ ਚਾਹੀਦਾ 27 ਦਸੰਬਰ 2018 ਨੂੰ ਅੱਜ ਦੇ ਦਿਨ ਪਾਰਲੀਮੈਂਟ ਦੇ ਵਿੱਚ ਮੈਂ ਜਦੋਂ ਮੈਂ ਐਮਪੀ ਸੀ ਮੈਂ ਇਹ ਪਹਿਲੀ ਵਾਰ ਉੱਥੇ ਸ਼ਰਧਾਂਜਲੀ ਕਰਵਾਉਣ ਦਾ ਮੈਨੂੰ ਸੁਭਾਗ ਦਾ ਸੁਭਾਗ ਹੋਇਆ ਸੀ ਇਹ ਇਹ ਤੋਂ ਪਹਿਲਾਂ ਨਹੀਂ ਹੋਇਆ ਸੋ ਉਹਦੇ ਨਾਲ ਕੀ ਹੈ ਕਿ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਸਾਡੇ ਕੋਲੇ 5 ਤੋਂ 5 ਸਾਲ ਤੋਂ ਲੈ ਕੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਪੀਪੜੇ ਕਰਾ ਕੇ ਝੋਲੀਆਂ 'ਚ ਪਾਏ ਉਹਨਾਂ ਤੋਂ ਲੈ ਕੇ ਸਾਡੇ ਕੋਲੇ ਏਡੇ ਏਡੇ ਸ਼ਹੀਦ ਨੇ ਸਾਡੀ ਕੌਮ ਕੋਈ ਜੇ ਆਪਣੇ ਵਿਰਸੇ ਨੂੰ ਯਾਦ ਰੱਖੀਏ ਤਾਂ ਜਿਹੜੀ ਕੌਮ ਆਪਾਂ ਆਪਣੇ ਵਿਰਸੇ 'ਪੁਰਜਨੀ'